ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਤਾਂ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਰੀਨਿਊ ਦੀ ਅਪਡੇਟ ਤੇ ਲੈ ਕੇ ਆਏ ਹਾਂ ਕਿ ਆਪਣੇ ਵੀਰ ਭਰਾ ਬਹੁਤ ਕਈ ਪਰੇਸ਼ਾਨ ਹੁੰਦੇ ਸੀਗੇ ਕਿ ਰੀਨਿਊ ਕਿੱਥੇ ਹੋ ਰਹੀਆਂ ਨੇ, ਕਿੱਥੇ ਨਹੀਂ ਹੋ ਰਹੀਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਨਾਲੇ ਜਿਹੜੇ ਟਿਕਟੋਕ ਦੇ ਉੱਤੇ ਜਾਂ ਕਿਤੇ ਵੀ ਵੀਡੀਓ ਪਾ ਕੇ ਤੁਹਾਨੂੰ ਦੱਸਣ ਦੇ, ਆਹ ਲੈ ਲਓ ਅਪਾਇੰਟਮੈਂਟ, ਇੱਦਾਂ ਲੈ ਲਓ, ਇੰਨੇ ਪੈਸੇ ਦੇ ਦਿਓ, ਉਹਨਾਂ ਬਾਰੇ ਵੀ ਆਪਾਂ ਪੂਰੀ ਫੁੱਲ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਭਰਾ ਤੱਕ ਜਿਹੜੀ ਕਿ ਵੀਡੀਓ ਜ਼ਰੂਰ ਪਹੁੰਚਾਇਓ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਜਿੱਦਾਂ ਕਿ ਯਾਰ ਤੁਹਾਨੂੰ ਪਤਾ ਹੀ ਆ ਕਿ ਕਾਫੀ ਟਾਈਮ ਤੋਂ ਜਿਹੜੀਆਂ ਕਿ ਰੀਨਿਊ ਕਾਰਡ ਦੀਆਂ ਉਹ ਬੰਦ ਹੋਈਆਂ ਪਈਆਂ ਨੇ। ਕਈਆਂ ਵੀਰਾਂ ਨੂੰ ਤੇ 6-6 ਮੰਥ ਹੋ ਗਏ ਤੇ ਕਈਆਂ ਨੂੰ 8-8 ਮੰਥ ਵੀ ਜਿਹੜੇ ਕਿ ਹੋ ਗਏ ਨੇ, ਜਿਨ੍ਹਾਂ ਦੇ ਹਾਲੇ ਤੱਕ ਕਾਰਡ ਰੀਨਿਊ ਨਹੀਂ ਹੋਏ। ਪਰ ਜੇ ਅਸੀਂ ਵਕੀਲ ਕਰਕੇ 800 900 ਯੂਰੋ ਲਾ ਕੇ ਜੇ ਆਪਾਂ ਕਰਦੇ ਹਾਂ ਤੇ ਫਿਰ ਤੁਹਾਡੀ ਮਹੀਨੇ 2 ਮਹੀਨਿਆਂ ਦੇ ਵਿੱਚ ਜਿਹੜੀ ਕਿ ਰੀਨਿਊ ਹੋ ਜਾਂਦੀ ਆ। ਪਰ ਜੇ ਆਪਾਂ ਸਿੱਧੇ ਤਰੀਕੇ ਨਾਲ ਕਹੀਏ ਕਿ ਆਪ ਅਸੀਂ ਕਰਾਈਏ ਤਾਂ ਫਿਰ ਸਾਨੂੰ ਬਹੁਤ ਜਿਹੜੇ ਕਿ ਧੱਕੇ ਖਾਣੇ ਪੈਂਦੇ ਨੇ, ਕਈ ਪ੍ਰੂਫ ਦੇਣੇ ਪੈ ਰਹੇ ਨੇ ਕਿ ਹਾਂ ਵੀ ਸਾਨੂੰ ਆਹ ਪ੍ਰੂਫ ਦਿਓ ਕਿ ਤੁਸੀਂ ਕਾਹਤੋਂ ਕਰਾ ਰਹੇ, ਕੀ ਹੈ। ਪੁਰਤਗਾਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜੁਲਾਈ ਤੱਕ ਵੈਲਿਡ ਆ, ਪਰ ਉਸ ਤੋਂ ਬਾਅਦ ਵੈਲਿਡ ਨਹੀਂ ਹੈਗਾ। ਗਾਂਹ ਪਤਾ ਨਹੀਂ ਟਾਈਮ ਵਧਾਉਂਦੇ ਕਿ ਨਹੀਂ ਵਧਾਉਂਦੇ। ਪਰ ਹੁਣ ਇਹਨਾਂ ਨੇ ਕੀ ਕੀਤਾ ਆ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜੇ ਖਬਰ ਵੀ ਆਈ ਸੀ ਕਿ ਥੋੜ੍ਹੇ ਦਿਨ ਹੋਏ ਕਿ ਜਿਹੜਾ ਕਿ ਆਇਰਨ ਦੇ ਨਾਲ ਮਿਲ ਕੇ ਇਹ ਕਰਦੇ ਪਏ ਨੇ ਕਿ ਹਾਂ ਵੀ ਅਸੀਂ ਦਸੰਬਰ ਜਾਂ ਜਨਵਰੀ ਦੇ ਵਿੱਚ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਕੱਢਾਂਗੇ ਰੀਨਿਊ ਕਾਰਡਾਂ ਦਾ। ਹੁਣ ਕੀ ਹੈ, ਹੁਣ ਜੇ ਆਪਾਂ, ਮੈਂ ਪਰਸੋਂ ਵੀ ਗਿਆ ਸੀਗਾ ਆਪਣੇ ਇੱਥੇ ਲਿਸਬਨ ਦੇ ਵਿੱਚ, ਸਲਦਾਨੀਆ ਵੀ ਗਿਆ ਸੀਗਾ, ਓਰੀਐਂਟ ਆਇਰਨ ਦੇ ਵਿੱਚ ਵੀ ਗਿਆ ਸੀਗਾ। ਉਹਨਾਂ ਨੇ ਮੈਨੂੰ ਸਿੱਧਾ ਹੀ ਇਹ ਕਹਿ ਦਿੱਤਾ ਕਿ ਤੁਸੀਂ ਆਇਮਾ ਨਾਲ ਗੱਲ ਕਰੋ, ਆਇਮਾ ਕਹਿੰਦੀ ਹੈ ਤੁਸੀਂ ਐਰਨ ਨਾਲ ਗੱਲ ਕਰੋ, ਠੀਕ ਹੈ ਨਾ। ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਹਾਂ ਵੀ ਆਹ ਚੱਕਰ ਆ ਕਿ ਮੇਰੇ ਫਰੈਂਡ ਦੀ ਜਿੱਦਾਂ ਖਤਮ ਹੋਈ ਆ, ਉਹਦੀ ਮੈਰਿਜ ਆ ਤੇ ਉਹਨੇ ਜਾਣਾ ਆ, ਪਰ ਉਹ ਕਹਿੰਦੇ ਕਿ ਜਦੋਂ ਤੱਕ ਤੁਹਾਨੂੰ ਆਇਮਾ ਵੱਲੋਂ ਅਪਾਇੰਟਮੈਂਟ ਜਾਂ ਉੱਧਰੋਂ ਅਪਾਇੰਟਮੈਂਟ ਨਹੀਂ ਆਉਂਦੀ, ਤੁਸੀਂ ਇੱਥੇ ਨਹੀਂ ਕਰਾ ਸਕਦੇ। ਲਿਸਬਨ ਦੇ ਵਿੱਚ ਤੁਹਾਨੂੰ ਇਹ ਹਾਲ ਦੱਸਦਾ ਪਿਆ, ਜਿੱਥੇ ਜਿੱਥੇ ਸਲਦਾਨੀਆ ਗਿਆ ਮੈਂ ਤੇ ਇੱਥੇ ਓਰੀਐਂਟ ਗਿਆ ਮੈਂ। ਬਾਕੀ ਜੇ ਗੱਲ ਕਰੀਏ ਲਿਸਬਨ ਤੋਂ ਬਾਹਰ ਦੀ, ਪੋਰਤੋ ਵੱਲ ਜਿਹੜੀਆਂ ਕਿ ਰੀਨਿਊ ਕਾਰਡ ਹੁੰਦੇ ਪਏ ਨੇ, ਇੱਧਰ ਵਿਲਾ ਰਿਆਲ ਵੱਲ ਵੀ ਜਿਹੜੇ ਕਿ ਕਾਰਡ ਰੀਨਿਊ ਹੁੰਦੇ ਪਏ ਨੇ। ਪਰ ਜੇ ਵਿਲਾ ਰਿਆਲ ਵੱਲ ਤੁਸੀਂ ਕਰਾਓਗੇ, ਉੱਧਰ ਦਾ ਤੁਹਾਨੂੰ ਯੂਨਤਾ ਚਾਹੀਦਾ। ਪਹਿਲੀ ਗੱਲ ਤੇ ਇੰਨੀ ਦੂਰ ਬੰਦਾ ਜਾਵੇ ਕਿੱਦਾਂ? ਦੂਸਰੀ ਗੱਲ ਕਿ ਉੱਥੇ ਦਾ ਯੂਨਤਾ ਚਾਹੀਦਾ, ਨਾ ਕੋਈ ਆਪਣਾ ਵਾਕਫ, ਨਾ ਕੋਈ ਕੁਛ, ਹਨਾ। ਤੀਸਰੀ ਗੱਲ, ਇੰਨੀ ਇੰਨੀ ਦੂਰ ਆਪਾਂ ਖਰਚਾ ਪਾਣੀ ਲਾ ਕੇ ਆਪਣੇ ਖੱਜਲ ਖੁਆਰੀ ਹੋ ਕੇ ਜੇ ਆਪਾਂ ਨੂੰ ਉਸੇ ਦਿਨ ਸਾਡਾ ਕਾਰਡ ਨਾ ਰੀਨਿਊ ਹੋਵੇ, ਅਗਲੇ ਦਿਨ ਦੀ 2-3 ਦਿਨ ਦੀ ਪਾ ਦੇਣ, ਬੰਦਾ ਕੀ ਕਰੇ? ਸੋ ਬਹੁਤ ਜਿਹੜੀ ਕਿ ਮੁਸ਼ਕਲ ਦੇ ਨਾਲ ਸਾਨੂੰ ਚੱਲਣਾ ਪੈਂਦਾ ਆ। 800-900 ਯੂਰੋ ਲਾਓ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਆਪਣਾ ਕਾਰਡ ਕਰਾ ਲਓ। ਸਿੱਧੇ ਤਰੀਕੇ ਨਾਲ ਜਾਓ ਤਾਂ ਕੋਈ ਨਹੀਂ ਹੈਗਾ, ਸਿਰਫ ਇੱਥੇ ਹੁਣ ਪੈਸਾ ਚੱਲਦਾ ਪਿਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਬਾਕੀ ਰੀਨਿਊ ਦੀਆਂ ਡੇਟਾਂ ਜਿਹੜੀਆਂ ਨੇ ਉਹ ਸ਼ਾਇਦ ਖੁੱਲ੍ਹ ਵੀ ਸਕਦੀਆਂ ਨੇ ਜਨਵਰੀ ਦੇ ਵਿੱਚ, ਕਿਉਂਕਿ ਹੁਣ ਜੇ ਤੁਸੀਂ ਗੱਲ ਕਰੋਗੇ ਦਸੰਬਰ ਦੇ ਵਿੱਚ, ਦਸੰਬਰ ਦੇ ਵਿੱਚ 20 ਤੋਂ ਬਾਅਦ ਤੇ ਇਹਨਾਂ ਦੀਆਂ ਛੁੱਟੀਆਂ ਸ਼ੁਰੂ ਹੋ ਜਾਣੀਆਂ 1 ਤਰੀਕ ਤੱਕ। 1 ਤੋਂ ਬਾਅਦ ਜਿਹੜੇ ਕਿ ਇਹਨਾਂ ਨੇ ਫਿਰ ਤੋਂ ਕੰਮ ਜਿਹੜੇ ਕਰਨੇ ਸਟਾਰਟ ਕਰਨੇ ਆ, ਕਿਉਂਕਿ ਕ੍ਰਿਸਮਸ ਦੀਆਂ ਲਾ ਲਓ, ਉਹ ਲਾ ਲਓ, ਫਲਾਨਾ, ਹਨਾ, ਬਹੁਤ ਚੱਲਦੀਆਂ ਇਹਨਾਂ ਦੀਆਂ ਜਿਹੜੀਆਂ ਛੁੱਟੀਆਂ। ਉਹ 20 ਤਰੀਕ ਤੋਂ ਬਾਅਦ ਜਿਹੜੇ ਕਿ ਇਹਨਾਂ ਨੇ ਕੰਮ ਕਰਨੇ ਥੋੜ੍ਹੇ ਘੱਟ ਹੀ ਦੇਣੇ ਕਿ ਖਤਮ ਹੀ ਕਰ ਦੇਣੇ ਆ। ਸੋ ਵੀਰ ਮੇਰਿਓ, ਇੱਕ ਗੱਲ ਹੋਰ ਰੀਨਿਊ ਨੂੰ ਲੈ ਕੇ ਕਿ ਅਪਾਇੰਟਮੈਂਟ ਦੀਆਂ ਜਿਹੜੀਆਂ ਡੇਟਾਂ ਇਹਨਾਂ ਨੂੰ ਵੇਚੀਆਂ ਜਾ ਰਹੀਆਂ ਨੇ ਆਪਣੇ ਵੀਰਾਂ ਨੂੰ, ਉਹ ਸਿਟੀਜ਼ਨ ਕਾਰਡ ਦੀਆਂ ਦਿੱਤੀਆਂ ਜਾ ਰਹੀਆਂ ਨੇ। ਬਹੁਤ ਭਰਾਵਾਂ ਦੇ ਆਪਾਂ ਨੂੰ ਮੈਸੇਜ ਆਏ, ਭਾਈ ਕਿ ਸਾਡੇ ਕੋਲੋਂ 100 ਯੂਰੋ ਦੀ ਆਹ ਸਾਨੂੰ ਮਿਲੀ ਆ ਜਾਂ ਸਾਨੂੰ 50 ਯੂਰੋਆਂ ਦੀ ਆ ਦਿੱਤੀ ਆ, ਭਲਾ ਸਹੀ ਆ ਜਾਂ ਨਹੀਂ ਆ? ਬਿਲਕੁਲ ਗਲਤ ਆ। ਸਿਟੀਜ਼ਨ ਕਾਰਡ ਦੀ ਨਹੀਂ ਤੁਸੀਂ ਲੈਣੀ। ਜੇ ਤੁਸੀਂ ਕਾਰਡ ਰੀਨਿਊ ਕਰਵਾਉਣਾ ਹੈ, ਤੁਸੀਂ ਰੈਜ਼ੀਡੈਂਸੀ ਕਾਰਡ ਦੀ ਤੁਹਾਡੇ ਕੋਲ ਅਪਾਇੰਟਮੈਂਟ ਹੋਣੀ ਚਾਹੀਦੀ ਆ, ਠੀਕ ਹੈ ਜੀ। ਸਿਟੀਜ਼ਨ ਕਾਰਡ ਦੀ ਤਾਂ ਭਾਵੇਂ ਤੁਸੀਂ ਅਗਲੇ ਦਿਨ ਦੀ ਲੈ ਲਓ। ਸਿਟੀਜ਼ਨ ਕਾਰਡ ਜਦੋਂ ਤੁਸੀਂ ਪਾਸਪੋਰਟ ਆਪਣਾ ਆਉਂਦਾ ਆ, ਤੁਹਾਡੇ ਕੋਲ ਜਿਹੜਾ ਉਹ ਕਾਰਡ ਹੁੰਦਾ ਆ, ਉਸ ਤੋਂ ਬਾਅਦ ਜਿਹੜਾ ਜੇ ਤੁਸੀਂ ਆਪਣਾ ਰੀਨਿਊ ਕਰਵਾਉਣਾ ਹੈ, ਉਹਨੂੰ ਕਹਿੰਦੇ ਨੇ ਸਿਟੀਜ਼ਨ ਕਾਰਡ, ਠੀਕ ਹੈ ਜੀ। ਜਿਹੜਾ ਤੁਸੀਂ ਇਹ ਲੈ ਕੇ ਆ ਰਹੇ ਹੋ ਜਾਂ ਤੁਹਾਨੂੰ ਕੋਈ ਵੇਚ ਰਿਹਾ ਵਾ, ਪਹਿਲਾਂ ਆਪਣਾ ਕਨਫਰਮ ਕਰੋ, ਫੇਰ ਅਗਲੇ ਨੂੰ ਪੈਸੇ ਜਿਹੜੇ ਦਿਓ। ਬਹੁਤ ਧੋਖਾਧੜੀ ਆਪਣੇ ਭਰਾਵਾਂ ਦੇ ਨਾਲ ਰੀਨਿਊ ਕਾਰਡ ਦੀਆਂ ਅਪਾਇੰਟਮੈਂਟਾਂ ਨੂੰ ਲੈ ਕੇ ਹੋ ਰਹੀ ਹੈ। ਤੇ ਦੂਸਰੀ ਗੱਲ, ਜਿਹੜੇ ਵੀਰ ਫੇਸਬੁੱਕ ਤੇ ਜਾਂ WhatsApp ਤੇ ਪਾਉਂਦੇ ਨੇ, ਹਨਾ, ਉਹਨਾਂ ਦਾ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਜਦੋਂ ਤੱਕ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਪਹਿਚਾਣਦੇ ਨਹੀਂ, ਕਿਸੇ ਬਾਰੇ ਤੁਹਾਨੂੰ ਪਤਾ ਨਹੀਂ ਹੈਗਾ, ਪੈਸੇ ਨਾ ਇੱਦਾਂ ਕਿਸੇ ਨੂੰ ਸੈਂਡ ਕਰਿਆ ਕਰੋ। ਬਹੁਤ ਭਰਾਵਾਂ ਦੇ ਨਾਲ ਜਿਹੜਾ ਕਿ ਧੋਖਾ ਹੋ ਰਿਹਾ ਵਾ। ਬਹੁਤ ਭਰਾਵਾਂ ਕੋਲ ਜਿਹੜੇ ਕਿ ਪੈਸੇ ਇਹਨਾਂ ਨੇ ਠੱਗ ਲਏ ਲੋਕਾਂ ਨੇ ਕਿ ਹਾਂ, ਉੱਥੇ ਲਿਖ ਕੇ ਪਾ ਦਿੰਦੇ, ਨਾ ਉਹਦਾ ਨਾਮ ਹੁੰਦਾ, ਨਾ ਕੋਈ ਫੋਟੋ ਹੁੰਦਾ ਕਿ ਹਾਂਜੀ ਆ ਜਾਓ ਤੇ ਆਪਣੇ ਅਪਾਇੰਟਮੈਂਟ ਅਵੇਲੇਬਲ ਹੈ, ਤੁਸੀਂ ਲੈ ਲਓ ਤੇ ਆਪਣਾ ਕਾਰਡ ਰੀਨਿਊ ਕਰਵਾ ਲਓ। ਤੇ ਬਹੁਤ ਆਪਣੇ ਭੋਲੇ ਭਾਲੇ ਬੰਦੇ ਆਪਣੇ ਬਹੁਤ ਠੱਗੇ ਗਏ ਨੇ। ਸਹੀ ਹੈ ਜੀ। 100 ਯੂਰੋ ਵੀ ਕਿਸੇ ਦੀ ਜੇਬ 'ਚ ਚੱਲ ਜਾਵੇ, ਮਿਹਨਤ ਦਾ ਪੈਸਾ ਆ, ਬਹੁਤ ਦੁੱਖ ਲੱਗਦਾ ਵੀਰ ਮੇਰਿਓ, ਬਹੁਤ ਔਖਾ ਕਮਾਈ ਹੈ। ਸੋ ਐਵੇਂ ਆਪਣੇ ਪੈਸੇ ਵੇਸਟ ਨਾ ਕਰੋ, ਰੁਕੋ ਥੋੜ੍ਹਾ ਟਾਈਮ। ਰੈਜ਼ੀਡੈਂਸੀ ਕਾਰਡ ਦੀਆਂ ਮੇਰੇ ਹਿਸਾਬ ਨਾਲ ਖੁੱਲ੍ਹਣ ਵਾਲੀਆਂ ਹੀ ਨੇ, ਠੀਕ ਹੈ ਜੀ। ਪੋਰਤੋ ਵੱਲ ਜੇ ਤੁਸੀਂ ਵਿਲਾਰੀਆਲ, ਪੋਰਤੋ ਇੱਧਰਲੀ ਸਾਈਡ ਤੇ ਤੁਸੀਂ ਜਾਓਗੇ ਆਇਰਨ ਦੇ ਵਿੱਚ, ਉਹ ਜਿਹੜੇ ਕਿ ਰੀਨਿਊ ਕਰ ਦਿੰਦੇ ਨੇ। ਕਈ ਆਇਰਨ ਦੇ ਵਿੱਚ ਉਹ ਅਪਾਇੰਟਮੈਂਟ ਦੇ ਦਿੰਦੇ ਆ ਕਿ 2 ਦਿਨ ਬਾਅਦ ਆ ਜਾਓ ਜਾਂ 3 ਦਿਨ ਬਾਅਦ। ਕਈਆਂ ਦੇ ਐਨ ਦੇ ਮੌਕੇ ਤੇ ਜਿਹੜੀ ਕਿ ਕਰ ਦਿੰਦੇ ਨੇ, ਔਨ the spot ਜਿਹੜੀ ਕਿ ਉਹ ਰੀਨਿਊ ਕਰ ਦਿੰਦੇ ਨੇ। ਸੋ ਵੀਰ ਮੇਰਿਓ, ਬਾਕੀ ਪੁੱਛ ਗਿੱਛ ਕੇ ਜਿੱਥੇ ਵੀ ਤੁਸੀਂ ਬਾਹਰ ਅੰਦਰ ਕਰਾਉਣੀ ਹੈ, ਪੁੱਛ ਗਿੱਛ ਕੇ ਕਰਾਇਓ ਕਿ ਹਾਂ ਵੀ ਇੱਥੇ ਹੁੰਦੀ ਵੀ ਪਈ ਹੈ। ਬਾਕੀ ਮੈਂ ਵੇਖਿਆ ਸਾਰੇ ਵੀਡੀਓ ਬਣਾਉਣ ਵਾਲੇ ਲੱਗੇ ਹੋਏ ਨੇ, ਜਿੰਨੇ ਵੀ ਆਪਣੇ ਨਵੇਂ ਭਰਾ ਵੀਡੀਓ ਬਣਾਉਂਦੇ ਨੇ, ਸਿਰਫ ਲਾਈਕਾਂ ਤੇ ਫੋਲੋਅਰ ਦੇ ਲਾਣ ਲੱਗੇ ਆ ਕਿ ਸਾਡੇ ਨਾਲ ਲੋਕੀ ਵੱਧ ਤੋਂ ਵੱਧ ਜੁੜਨ। ਕਿੱਥੋਂ ਕਰਾ ਰਹੇ ਨੇ, ਕਿੱਦਾਂ ਕਰਾ ਰਹੇ ਨੇ, ਕੋਈ ਫੁੱਲ ਇਨਫੋਰਮੇਸ਼ਨ ਨਹੀਂ ਦੇ ਰਿਹਾ ਸਹੀ ਤਰੀਕੇ ਦੇ ਨਾਲ। ਬਸ ਪੇਜ ਦਿਖਾ ਦਿੰਦੇ ਆ, ਹਾਂਜੀ ਆਹ ਲਓ ਜੀ, ਮੈਂ ਰੀਨਿਊ ਕਰਾ ਕੇ ਆਇਆ ਮੈਂ। ਭਾਵੇਂ ਅਗਲਾ ਕੋਰਟ ਕੇਸ ਰਾਹੀਂ ਕਰਾ ਕੇ ਆਇਆ ਹੋਵੇ, 900, 1000 ਰੁਪਈਆ ਲਾ ਕੇ ਆਇਆ ਹੋਵੇ, ਸਿਰਫ ਤੁਹਾਨੂੰ ਦਿਖਾ ਦੇਣਾ ਕਿ ਹਾਂ ਵੀ ਆ ਜਾਓ, ਤਾਂ ਆਪਣੇ ਵੀਰਾਂ ਨੇ ਚਲੋ ਬਈ, ਚਲੋ ਬਈ ਕਰ ਦੇਣੀ ਹੈ। ਸੋ ਵੀਰ ਮੇਰਿਓ, ਥੋੜ੍ਹਾ ਜਿਹਾ ਧਿਆਨ ਨਾਲ ਰਿਹਾ ਕਰੋ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।